ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਇਨ ਦਾ ਈਵਨਿੰਗ। ਤੁਹਾਨੂੰ ਕੱਲ੍ਹ ਹੀ ਦੱਸਿਆ ਸੀ, ਵਲੌਗ ਜਿਹੜਾ ਕੱਲ੍ਹ ਮਿਲਿਆ ਤੁਹਾਨੂੰ ਉਹ ਜ਼ਿਆਦਾ ਲੰਮਾ ਹੋ ਰਿਹਾ ਸੀ, ਇਸ ਕਰਕੇ ਜਿਹੜਾ ਈਵਨਿੰਗ ਰੂਟੀਨ ਆ ਹੁਣ ਸ਼ੇਅਰ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਤੇ ਲਓ ਜੀ, ਇੱਥੇ ਸਭ ਤੋਂ ਪਹਿਲਾਂ ਮੈਂ ਜਿਹੜੇ ਆਲੂ ਸੀ ਉਹਨਾਂ ਨੂੰ ਬੋਇਲ ਕਰ ਲਿਆ ਸੀਗਾ ਕੁੱਕਰ ਦੇ ਵਿੱਚ ਤੇ ਪਾਣੀ ਵਗੈਰਾ ਚੇਂਜ ਕਰਕੇ ਲੈ ਕੇ ਆਈ ਸੀ। ਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਕਰਾਂਗੇ, ਮਤਲਬ ਨਾਲੇ ਛਿੱਲ ਲਾਂਗੇ ਪਾਣੀ 'ਚ, ਠੰਡਾ ਪਾਣੀ ਪਾ ਕੇ ਛਿੱਲ ਕੇ ਤੇ ਫਿਰ ਆਪਾਂ ਬਣਾਵਾਂਗੇ ਸਬਜ਼ੀ। ਸਬਜ਼ੀ ਬਣਾਉਣੀ ਅੱਜ ਆਪਾਂ ਫੇਵਰੇਟ ਮੇਰੀ ਵੀ ਹੈ, ਜਪਜੋਤ ਦੀ ਵੀ ਹੈ, ਇਹਦੇ ਪਾਪਾ ਨੂੰ ਸਗੋਂ ਨਹੀਂ ਇੰਨੀ ਪਸੰਦ ਇਹ ਸਬਜ਼ੀ ਜਿਹੜੀ ਆਪਾਂ ਬਣਾਉਣ ਲੱਗੇ ਹਾਂ। ਤੇ ਤੁਸੀਂ ਰੈਸਪੀ ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਤੇ ਦੇਖੋ ਤੁਸੀਂ ਫੁੱਲ ਵਲੌਗ ਫੁੱਲ ਵਾਚ ਕਰਿਆ ਕਰੋ ਜੀ।
ਚਲੋ ਜੀ, ਆਪਾਂ ਨਾ ਹੁਣ ਦਵਾ ਦਵ ਆਲੂ ਉਬਾਲ ਲਏ ਸੀ, ਆਪਾਂ ਬਣਾਵਾਂਗੇ ਆਲੂ ਪਕੌੜਿਆਂ ਦੀ ਸਬਜ਼ੀ, ਆਲੂ ਟਾਂਗਰਾਂ ਦੀ ਸਬਜ਼ੀ ਕਹਿ ਲਓ, ਪਕੌੜਿਆਂ ਦੀ ਸਬਜ਼ੀ ਕਹਿ ਲਓ। ਤੇ ਆਲੂ ਆਪਾਂ ਬੋਇਲ ਕਰ ਲੈਂਦੇ ਹੁੰਦੇ ਆ ਜਦੋਂ ਐਮਰਜੈਂਸੀ ਕਿਤੇ ਨਾ, ਮਤਲਬ ਕਾਹਲੀ ਚ ਬਣਾਉਣੀ ਹੋਵੇ, ਫਿਰ ਭਾਵੇਂ ਆਪਾਂ ਐਵੇਂ ਆਲੂ ਪਾ ਲਈਏ, ਨਹੀਂ ਬੋਇਲ ਕਰ ਲੈਂਦੇ ਹੁੰਦੇ ਆਪਾਂ। ਤੇ ਅੱਜ ਆਪਾਂ ਸੂਟ ਨਾ ਅੱਜ ਸੈਕਿੰਡ ਵਾਰ ਪਾਇਆ ਹੈਗਾ, ਸਵਾ ਕੇ ਧਰਿਆ ਪਿਆ ਸੀ। ਇੱਕ ਵਾਰੀ ਪਾ ਕੇ ਗਈ ਸੀ ਮੈਂ, ਦਵਾਈ ਲੈਣ ਗਈ ਸੀ ਮੈਨੂੰ ਲੱਗਦਾ ਬਠਿੰਡੇ, ਉਦੋਂ ਪਾ ਕੇ ਗਈ ਸੀ ਤੇ ਉਦੋਂ ਬਾਅਦ ਪਾਇਆ ਹੀ ਨਹੀਂ। ਇਹਨੂੰ ਮੈਂ ਕੱਲ੍ਹ ਪਾਇਆ ਸੀ ਸੱਚ, ਜਨਮ ਅਸ਼ਟਮੀ ਤੇ ਪਾਉਣ ਲੱਗੀ, ਪਤਾ ਨਹੀਂ ਕਿਉਂ ਕੱਲ੍ਹ ਫਿਰ ਹੋਰ ਪਾ ਲਿਆ। ਕੱਲ੍ਹ ਫਿਰ ਸੱਚ ਮੇਰਾ ਫੇਵਰੇਟ ਸੂਟ ਹੈ ਜਿਹੜਾ ਮੈਂ ਤੀਆਂ 'ਚ ਪਾਇਆ ਸੀ ਨਾ, ਉਹ ਮੇਰਾ ਫੇਵਰੇਟ ਸੂਟ ਆ, ਕਿਉਂਕਿ ਨਾ ਉਹ 'ਚ ਗਰਮੀ ਨਹੀਂ ਲੱਗਦੀ, ਪਤਲਾ ਕੱਪੜਾ। ਤੇ ਫਿਰ ਮੈਂ ਉਹ ਵੀ ਪਾ ਲਿਆ ਸੂਟ। ਮੈਂ ਕਿਹਾ ਗਰਮੀ ਦਾ ਪਤਾ ਹੀ, ਉੱਥੇ ਨਾ ਸੱਚ ਇੰਨਾ ਰਸ਼ ਸੀ ਕੱਲ੍ਹ, ਤੁਹਾਨੂੰ ਦੱਸਿਆ ਨਹੀਂ ਮੈਂ ਕੱਲ੍ਹ। ਪਤਾ ਕਿ ਵੀਡੀਓ ਸ਼ੂਟ ਕੀ ਕਰਨੀ ਸੀ, ਇੱਕ ਤਾਂ ਵੀਡੀਓ ਸ਼ੂਟ ਮੈਨੂੰ ਆਏ ਤੁਹਾਨੂੰ ਪਤਾ ਫੋਨ ਤੁਹਾਨੂੰ ਪਤਾ ਮਹਿੰਗੇ ਹੁੰਦੇ ਹਨਾ, ਤੇ ਮੈਂ ਕਿਹਾ ਕੋਈ ਖੋਹ ਕੇ ਨਾ ਭੱਜ ਜੇ ਇੱਥੇ, ਪਤਾ ਥੋੜ੍ਹਾ ਨਾ ਹੁੰਦਾ ਕਿਸੇ ਦਾ। ਤੇ ਮੈਂ ਡਰਦੀ ਮਾਰੀ ਨੇ ਫੋਨ ਨਹੀਂ ਕੱਢਿਆ, ਮੈਂ ਕਿਹਾ ਇੰਨਾ ਮਹਿੰਗਾ ਫੋਨ ਆ, ਕੋਈ ਖਿੱਚ ਕੇ ਲੈ ਗਿਆ ਫੇਰ, ਇਸ ਤੋਂ ਕਰਕੇ ਡਰਦੀ ਨੇ ਮੈਂ ਵਲੌਗ ਨਹੀਂ ਬਣਾਇਆ ਹੈਗਾ ਕੱਲ੍ਹ ਡਰਦੀ ਨੇ। ਤੇ ਉੱਥੇ ਜਨਮ ਅਸ਼ਟਮੀ ਤੇ ਤਾਂ ਹੀ ਘਰੇ ਆ ਕੇ ਵੀ ਕੰਟੀਨਿਊ ਨਹੀਂ ਕਰਿਆ, ਬਸ ਮੈਂ ਜਾਂਦੀ ਬਾਕੀ ਜਿਹੜਾ ਲੈ ਲਈ ਲੈ ਲਈ ਕਲਿੱਪ। ਤੇ ਉਦੋਂ ਬਾਅਦ ਅੰਦਰ ਜਾ ਕੇ ਮੈਂ ਭੋਰਾ ਕਲਿੱਪ, ਭੀੜ ਬਹੁਤ ਜ਼ਿਆਦਾ ਸੀ, ਭੀੜ ਮਤਲਬ ਤੁਸੀਂ ਇੰਨੀ ਭੀੜ ਸੀ, ਮੰਨ ਲਓ ਲੰਗਰ ਛਕਣ ਤੇ ਸਾਨੂੰ ਘੰਟੇ ਤੋਂ ਸਵਾ ਘੰਟਾ ਡੇਢ ਘੰਟਾ ਲੱਗ ਗਿਆ ਲੰਗਰ ਛਕਣ ਤੇ, ਕਿਉਂਕਿ ਵਾਰੀ ਨਹੀਂ ਆਉਂਦੀ ਸੀ, ਬਹੁਤ ਭੀੜ ਸੀ। ਹਰ ਵਾਰੀ ਹੁੰਦੀ, ਹਰ ਸਾਲ ਹੀ ਸੀ, ਪਿਛਲੇ ਸਾਲ ਵੀ ਗਏ ਸੀ ਅਸੀਂ, ਹਰ ਸਾਲ ਹੀ ਜਾਂਦੇ ਹੁੰਦੇ ਹਾਂ, ਹਰ ਸਾਲ ਜਨਮ ਅਸ਼ਟਮੀ ਸੈਲੀਬ੍ਰੇਟ ਕਰਦੇ ਹੁੰਦੇ ਬਾਬਾ ਜੀ, ਤੇ ਬੜਾ ਮਜ਼ਾ ਆਉਂਦਾ, ਮਜ਼ਾ ਬਹੁਤ ਆਉਂਦਾ, ਹੋਰ ਗੱਲਾਂ ਦੀ ਗੱਲਾਂ। ਤੇ ਜਪਜੋਤ ਐਵੇਂ ਕਹੀਏ ਅਸੀਂ ਜਪਜੋਤ ਨੂੰ ਉੱਥੇ ਗਰਮੀ 'ਚ ਨਹੀਂ ਰੱਖਿਆ ਹੈਗਾ, ਇਹ ਨਾ ਮੱਥਾ ਟੇਕ ਕੇ ਨਾ ਜਪਜੋਤ ਔਰ ਜਪਜੋਤ ਦੇ ਪਾਪਾ ਇਹ ਦੋਨੋਂ ਗੱਡੀ 'ਚ ਹੀ ਆ ਗਏ ਸੀ, ਇਹ ਗੱਡੀ 'ਚ ਆ ਗਏ ਸੀ ਤੇ ਆਪਾਂ ਇਹਨਾਂ ਨੂੰ ਪ੍ਰਸ਼ਾਦ ਜਿਹੜਾ ਸੀ ਨਾ ਗੱਡੀ 'ਚ ਲਿਆਤਾ ਸੀਗਾ ਫਿਰ। ਤੇ ਆਪਾਂ ਮੈਂ ਤੇ ਮੰਮੀ ਲੰਗਰ ਛਕ ਆਏ ਸੀ, ਡੈਡੀ ਘਰੇ ਹੀ ਸੀ। ਚਲੋ ਜੀ, ਆਹ ਮੈਂ ਡੋਲ ਲਵਾਂ, ਨਾਲ ਨਾਲ ਗੱਲਾਂ ਸੁਣਾ ਦੂੰਗੀ, ਨਾਲ ਨਾਲ ਸਬਜ਼ੀ ਨੂੰ ਤੜਕਾ ਲਾ ਲਾਂਗੇ ਆਪਾਂ, ਠੀਕ ਹੈ ਜੀ।
ਚਲੋ ਜੀ, ਆਪਾਂ ਨਾ ਲਾਈਏ ਤੜਕਾ। ਪਹਿਲਾਂ ਨਾ ਆਪਾਂ ਆਲੂ ਕਟਿੰਗ ਕਰ ਲਈਏ। ਤੇ ਉਹ ਬਸ ਮੈਂ ਤੁਹਾਨੂੰ ਦੱਸੀ ਜਾਂਦੀ ਸੀ ਕੱਲ, ਫਿਰ ਮੈਂ ਨਾ ਉੱਥੇ ਵਲੌਗ ਨਾ ਤਾਂ ਫੋਨ ਤੋਂ ਡਰਦੀ ਨੇ ਨਹੀਂ ਬਣਾਇਆ, ਭੀੜ ਜ਼ਿਆਦਾ ਕਰਕੇ। ਤੁਹਾਨੂੰ ਪਤਾ ਮੰਡੀਰ ਜੀ ਬਾਹਲੀ ਹੁੰਦੀ ਹੈਗੀ ਆ, ਕੋਈ ਪਤਾ ਨਹੀਂ ਲੱਗਦਾ ਹਨਾ ਕਈ ਵਾਰੀ ਨਾ। ਤੇ ਫਿਰ ਮੈਂ ਤਾਂ ਕਰਕੇ ਡਰਦੀ ਨੇ ਫੋਨ ਹੀ ਨਹੀਂ ਕੱਢਿਆ, ਕਿਉਂਕਿ ਇਹ ਵੀ ਹੈ ਨਹੀਂ ਸੀ ਨਾਲ, ਇਹ ਵੀ ਮੱਥਾ ਟੇਕ ਕੇ ਬੈਠ ਗਏ ਸੀ। ਇਹ ਹੁੰਦੇ ਨਾਲ ਫਿਰ ਵੱਖਰੀ ਗੱਲ ਸੀ ਤੇ ਫਿਰ ਮੈਂ ਬਣਾ ਵੀ ਲੈਂਦੀ। ਤੇ ਅਸੀਂ ਤਾਂ ਫਿਰ ਮੈਂ ਡਰਦੀ ਨੇ ਬਣਾਇਆ ਹੀ ਨਹੀਂ, ਮੈਂ ਕਿਹਾ ਛੱਡੋ ਪਰਾਂ, ਕੋਈ ਗੱਲ ਨਹੀਂ। ਤੇ ਪਰ ਭੀੜ ਬਹੁਤ ਸੀ ਤੇ ਮਜ਼ਾ ਵੀ ਬਹੁਤ ਆਇਆ। ਤੇ ਅਸੀਂ ਕੱਲ 2:30 ਵਜੇ ਆਏ, ਸਿਖਰ ਦੁਪਹਿਰਾ ਸੀ ਫੁੱਲ, ਗਏ ਵੀ 12 ਵਜੇ ਸੀ ਅਸੀਂ, ਭੋਗ ਹੀ ਉਨੇ ਵਜੇ ਪੈਂਦਾ ਹੈਗਾ। ਤੇ ਬਾਕੀ ਮਜ਼ਾ ਬਹੁਤ ਆਇਆ। ਤੇ ਅੱਜ ਮੌਸਮ ਬਹੁਤ ਸੋਹਣਾ ਹੋਇਆ ਪਿਆ, ਹਵਾ ਚੱਲ ਰਹੀ ਹੈ ਵੈਸੇ, ਵਿੱਚੋਂ ਵਿੱਚੇ ਹਟ ਜਾਂਦੀ ਹੈ ਹਵਾ ਤੇ ਵਿੱਚੇ ਚੱਲੀ ਜਾਂਦੀ ਹੈ। ਤੇ ਮੈਂ ਕਿਹਾ ਚਲੋ ਅੱਜ ਆਪਾਂ ਫੇਵਰੇਟ ਸਬਜ਼ੀ ਹੈ ਮੇਰੀ ਆਲੂ ਪਕੌੜਿਆਂ ਦੀ, ਕਿਉਂਕਿ ਮੇਰੀ ਫੇਵਰੇਟ ਸਬਜ਼ੀ ਹੈ, ਮੈਨੂੰ ਬਹੁਤ ਵਧੀਆ ਲੱਗਦੀ ਹੈ। ਇਹ ਅੱਜ ਤੋਂ ਨਹੀਂ, ਇਹ ਜਦੋਂ ਛੋਟੇ ਹੁੰਦੇ ਸੀ ਨਾ, ਕੁਆਰੇ ਹੁੰਦੇ ਸੀ, ਉਦੋਂ ਤੋਂ ਹੀ ਸਾਡੀ ਫੇਵਰੇਟ ਸਬਜ਼ੀ ਆ। ਅਸੀਂ ਮੇਰੀ ਮੰਮੀ ਨੇ ਜੇ ਕਹਿਣਾ ਨਾ, ਜਾਂ ਤਾਂ ਮੂੰਗੀ ਮਸਰੀ ਬਣਾ ਦੇ ਮੰਮੀ ਮੈਂ ਤੇ ਜਾਂ ਬਣਾ ਦੇ ਆਲੂ ਟਾਂਗਰ। ਅਸੀਂ ਟਾਂਗਰ ਕਹਿੰਦੇ ਨਾ ਉਸ ਏਰੀਏ 'ਚ, ਸਾਡੇ ਸ਼ਹਿਰ 'ਚ ਟਾਂਗਰ ਕਹਿੰਦੇ ਅਸੀਂ, ਉੱਥੇ ਪਕੌੜੇ ਨਹੀਂ ਕਹਿੰਦੇ। ਜੋ ਉੱਥੇ ਮੈਂ ਤੁਹਾਨੂੰ ਦੱਸਿਆ ਨਾ ਪਕੌੜਿਆਂ ਦਾ ਨਾਮ ਲੈਂਦਾ, ਤੇ ਜਿਹੜੇ ਆਮ ਪਕੌੜੇ ਆਪਾਂ ਵਿਆਹ ਸ਼ਾਦੀ 'ਚ ਘਰ ਬਣਾਉਂਦੇ ਆ, ਉਹ ਪਕੌੜੇ ਪਤਾ ਉੱਥੇ ਲੋਕਾਂ ਨੂੰ ਤਾਂ ਮਤਲਬ ਟਾਂਗਰ ਹੀ ਕਹਿੰਦੇ ਉਹਨਾਂ ਨੂੰ। ਇਸ ਕਰਕੇ ਤੇ ਅਸੀਂ ਇਹ ਬਹੁਤ ਖਾਂਦੇ ਹੁੰਦੇ ਸੀ, ਤਾਂ ਕਰਕੇ ਫੇਵਰੇਟ ਸਬਜ਼ੀ, ਟੇਸਟੀ ਬਹੁਤ ਬਣਦੀ ਹੈ। ਲਓ ਜੀ, ਇੱਧਰ ਗਰਮ ਹੋ ਗਈ। ਲਓ ਜੀ, ਮੈਂ ਨਾ ਹੱਥ ਧੋਇਆ ਵਾ ਤੇ ਤੜਕਾ ਲਾ ਲਈਏ ਆਪਾਂ। ਲਓ ਜੀ, ਇੱਧਰ ਮੈਨੂੰ ਟਾਂਗਰ ਵੀ ਜਿਹੜੇ ਭਿਉਂ ਕੇ ਰੱਖ ਗਈ ਸੀ ਪਾਣੀ ਦੇ ਵਿੱਚ, ਤੇ ਵਧੀਆ ਬਣ ਗਿਆ, ਛੇਤੀ ਇਹਨੂੰ ਉਹ ਹੋ ਜਾਊਗਾ। ਤੇ ਮਸਾਲਾ ਵੀ ਪੀਸ ਕੇ ਰੱਖ ਗਈ ਸੀ, ਸਾਰਾ ਕੰਮ ਕਰਕੇ ਗਈ ਸੀ। ਲਸਣ ਅਦਰਕ ਨਹੀਂ, ਆਪਾਂ ਇੱਕ ਚੀਜ਼ ਸਟਾਰਟ ਕਰ ਲਈਏ। ਪਹਿਲਾਂ ਤਾਂ ਆਪਾਂ ਦੋਨੇ ਬੰਦ ਕਰਤੇ ਸੀ ਗਰਮੀ ਕਰਕੇ, ਬਟ ਨਾ ਹੁਣ ਆਪਾਂ ਲਸਣ ਸਟਾਰਟ ਕਰਤਾ। ਲਸਣ ਐ ਨਾ ਵਾਈ ਬਾਦੀ ਨੂੰ ਵਧੀਆ ਰਹਿੰਦਾ ਹੈਗਾ, ਇਸ ਕਰਕੇ ਆਪਾਂ ਨਾ ਲਸਣ ਪਾਣਾ ਸਟਾਰਟ ਕਰਤਾ ਹੁਣ ਆਪਾਂ। ਤੇ ਅਦਰਕ ਨਹੀਂ ਹਜੇ ਆਪਾਂ ਕਰਦੇ, ਲਸਣ ਕਰਤਾ ਸਟਾਰਟ। ਹੁਣ ਆਪਾਂ ਤੜਕਾ ਲਾਉਂਗੇ। ਲਓ ਜੀ, ਥੋੜਾ ਜਿਹਾ ਤੇਲ 'ਚ ਹੀ ਬਣਾਉਣੀ ਹੁੰਦੀ ਮੈਂ, ਬਾਹਲਾ ਤੇਲ ਨਹੀਂ ਵਰਤਦੀ। ਆਪਣੀ ਇਹ ਸਬਜ਼ੀ ਨੂੰ ਨਾ ਬਹੁਤਾ ਟਾਈਮ ਨਹੀਂ ਲੱਗਣਾ, ਕਿਉਂਕਿ ਸਾਰਾ ਕੁਝ ਬੋਇਲ ਕੀਤਾ ਹੋਇਆ, ਇਸ ਕਰਕੇ। ਮਸਾਲਾ ਮੇਰਾ ਹੈ ਨਹੀਂ, ਮਸਾਲਾ ਪਾ ਕੇ ਲਿਆਵਾਂ ਮੈਂ। ਲਓ ਜੀ, ਤੇਲ ਵੀ ਹੋ ਗਿਆ ਗਰਮ।
ਲਓ ਜੀ, ਜ਼ੀਰਾ ਪਾਤਾ ਆਪਾਂ। ਲਓ ਜੀ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨ ਲਾਂਗੇ ਪਹਿਲਾਂ। ਇਹ ਸਬਜ਼ੀ ਦਾ ਨਾ ਮਸਾਲਾ ਲਾਲ ਲਾਲ ਹੋਵੇ ਨਾ, ਇੰਨੀ ਸਵਾਦ ਲੱਗਦੀ ਹੈ ਸਬਜ਼ੀ। ਕਿੰਨਾ ਕਿੰਨਾ ਦੀ ਫੇਵਰੇਟ ਆ ਆਲੂ ਪਕੌੜਾ, ਆਲੂ ਟਾਂਗਰ, ਦੱਸੋ ਕਮੈਂਟ ਕਰਕੇ। ਮੰਮੀ, ਲਓ ਜੀ, ਆਪਣਾ ਮਸਾਲਾ ਭੁੰਨ ਲਾਂਗੇ, ਚੰਗੀ ਤਰ੍ਹਾਂ ਭੁੰਨਾਂਗੇ। ਕੱਚਾਪਣ ਪਿਆਜ਼ਾਂ ਪਿਊਜ਼ਾਂ ਦਾ ਦੂਰ ਕਰਕੇ ਫਿਰ ਆਪਾਂ ਪਾਵਾਂਗੇ ਮਸਾਲੇ। ਲਓ ਜੀ। ਗਰਮੀ ਬੜੀ ਹੈ। ਉਹ ਤਾਂ ਨਾ ਪਰਛਾਵਾਂ ਜਿਹਾ ਢਲਿਆ ਪਿਆ ਤੇ ਧੁੱਪ ਨਹੀਂ ਦਿੰਦੀ। ਵੈਸੇ ਆਪਾਂ ਕੱਦੂ ਬਣਾਉਣਾ ਸੀ ਅੱਜ, ਕੱਦੂ ਕੱਲ੍ਹ ਨੂੰ ਬਣਾਵਾਂਗੇ। ਲਓ ਜੀ, ਆਪਾਂ ਨਾ ਲੂਣ ਮਿਰਚ ਪਾਈਏ। ਥੋੜੀ ਜਿਹੀ ਕਾਲੀ ਮਿਰਚ ਜ਼ਰੂਰ ਪਾਓ। ਮੈਂ ਨਾ ਪੀਸ ਕੇ ਰੱਖ ਲਈ ਸੀ। ਰਾਈ ਮੇਰੀ ਉਹ ਮੰਗਵਾਉਣ ਵਾਲੀ ਹੈ ਮੇਰੀ ਹਿੰਗ। ਹੁਣ ਜਿਹੜਾ ਮਸਾਲਾ ਜਿੰਨਾ ਚਿਰ ਆਪਣਾ, ਹੁਣ ਆਪਣਾ ਜਿੰਨਾ ਚਿਰ ਤੇਲ ਨਹੀਂ ਨਾ ਉੱਪਰ ਆ ਜਾਂਦਾ, ਓਨਾ ਚਿਰ ਆਪਾਂ ਕੁਝ ਨਹੀਂ ਕਰਨਾ। ਠੀਕ ਹੈ ਜੀ। ਹੁਣ ਮੈਂ ਮਸਾਲੇ ਮਸੂਲੇ ਅੰਦਰ ਧਰ ਲਵਾਂ। ਲਓ ਜੀ, ਮਸਾਲਾ ਆਪਣਾ ਤੇਲ ਛੱਡਣਾ ਸਟਾਰਟ ਕਰਤਾ। ਦੇਖੋ, ਮਸਾਲੇ ਨੇ ਤੇਲ ਛੱਡਣਾ ਸਟਾਰਟ ਕਰਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਦੇਖੋ, ਮਸਾਲਾ ਲਾਲ ਲਾਲ ਭੁੱਜਿਆ ਜਾਂਦਾ ਨਾ। ਹੁਣ ਆਪਾਂ ਆਲੂ ਪਾ ਦਾਂਗੇ ਇਹਦੇ ਵਿੱਚ। ਲਓ ਜੀ, ਆਲੂ ਕਟਿੰਗ ਕਰਕੇ ਪਾਤੇ ਛੋਟੇ ਛੋਟੇ, ਤੇ ਆਪਾਂ ਜਿਹੜੇ ਟਾਂਗਰ ਆ, ਪਕੌੜੇ, ਇਹ ਵੀ ਪਾ ਦਾਂਗੇ ਵਿੱਚ। ਨਾਲ ਹੀ ਪਾਣੀ ਪਾਤਾ ਜਿਹੜਾ ਥੋੜਾ ਜਿਹਾ ਸੀ। ਇਹਨੂੰ ਮਿਕਸ ਕਰਦੇ ਆ ਪਹਿਲਾਂ ਆਪਾਂ। ਲਓ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ। ਲਓ ਜੀ, ਸਬਜ਼ੀ ਨੂੰ ਆਪਾਂ ਲਾਤਾ ਤੜਕਾ। ਦੇਖੋ ਜਿੰਨੀ ਕੁ ਇਹਨੇ, ਕਿਉਂਕਿ ਸੀਟੀਆਂ ਵੱਜ ਕੇ ਗਾੜ੍ਹੀ ਹੋ ਜਾਣਾ ਆਪਣੀ ਤਰੀ ਨੇ। ਤੇ ਆਪਾਂ ਹੁਣ ਵੇਖਦੇ ਫਿਰ ਬਾਅਦ ਚੋਂ।
ਲੋ ਜੀ, ਜਪਜੋਤ ਸਿੰਘ ਬਰਾੜ ਆਪਦਾ ਜਿਹੜਾ ਡਿਨਰ ਕਰ ਰਹੇ ਆ, ਕਿਉਂਕਿ ਇਹਦੀ ਫੇਵਰੇਟ ਬਣੀ ਆਲੂ ਪਕੌੜੇ ਸਬਜ਼ੀ। ਜਿਹੜੀ ਚੀਜ਼ ਮੈਨੂੰ ਪਸੰਦ ਉਹੀ ਇਹਨੂੰ ਬਾਹਲੀ ਪਸੰਦ ਆਉਂਦੀ ਹੈ। ਸਗੋਂ ਨਾ ਜਪਜੋਤ ਦੇ ਪਾਪਾ ਨੂੰ ਪਸੰਦ ਨਹੀਂ ਹੈਗੀ ਇਹ ਚੀਜ਼, ਪਰ ਸਾਨੂੰ ਬਹੁਤ ਪਸੰਦ ਹੈ। ਜਪ ਨੂੰ ਵੀ ਫੇਵਰੇਟ ਆ, ਮੇਰੇ ਵੀ ਫੇਵਰੇਟ ਆ। ਡੈਡੀ ਨੂੰ ਵੀ, ਸਾਡੇ ਤਿੰਨ ਜਣਿਆਂ ਦੀ ਤਾਂ ਪਤਾ ਹੀ, ਮੰਮੀ ਤਾਂ ਮਾੜੀ ਮੋਟੀ ਚੱਲ, ਇਹਨਾਂ ਦੀ ਤਾਂ ਹੈ ਨਹੀਂ, ਇਹਨਾਂ ਨੂੰ ਤਾਂ ਕੱਦੂ ਫੇਵਰੇਟ ਆ। ਬੇਟਾ, ਰੋਟੀ ਦੱਸ ਦੀਂ ਲੈਣੀ ਹੋਈ ਤਾਂ। ਅਸੀਂ ਜਾਣਾ ਖੇਤ। ਹਾਂ, ਕਿੱਥੇ? ਨਹੀਂ, ਕੱਲੇ ਖੇਤ ਹੀ ਘੁੰਮ ਕੇ ਆਵਾਂਗੇ ਅਸੀਂ। ਹੁਣ ਖੇਤ ਵੀ ਜਾਣਾ ਹੈਗਾ, ਦੁਬਾਰਾ ਰੋਟੀ ਪਕਾ ਕੇ ਘੁੰਮ ਕੇ ਆਉਣਾ। ਜਾਂ ਆਪਣਾ ਸਵੇਰੇ ਪ੍ਰੋਮਿਸ ਕੀਤਾ ਸੀ, ਪਹਿਲਾਂ ਇਹ ਕਹਿੰਦਾ ਸੀ ਨਾ ਸੁਬਾਹ ਛੋਟੀ ਦਾਦੀ ਘਰੇ ਜਾ ਕੇ ਚੱਲ, ਉਧਰ ਹੀ ਗਏ ਸੀ ਨਾ ਆਪਾਂ, ਉਸ ਪਿੰਡ 'ਚ ਹੀ ਗਏ ਸੀ ਆਪਾਂ ਕਿ ਆਪਾਂ। ਹਾਂਜੀ, ਲੈਣਾ ਤੂੰ ਰੋਟੀ ਲੈਣੀ ਪੁੱਤੂ? ਲਿਆ ਦਿੰਦੀ ਆ, ਖਾ ਲੈ ਫਿਰ। ਤੇ ਕੀ ਨਾਂ ਲੈਂਦੇ, ਕਹਿੰਦੀ ਸੀ, ਗੱਲ ਹੀ ਭੁੱਲ ਗਈ ਮੈਂ। ਤੇ ਨਾ ਸਵੇਰੇ ਫਿਰ ਮੈਨੂੰ ਵਾਅਦਾ ਕੀਤਾ ਸੀ, ਮੈਂ ਕਹਿੰਦਾ ਸ਼ਾਮੀ ਤੈਨੂੰ ਮੈਂ ਖੇਤ ਘੁਮਾ ਕੇ ਲੈ ਕੇ ਆਉਂਗੀ, ਤੇ ਤਾਂ ਕਰਕੇ ਮੈਂ ਖੇਤ ਗੇੜਾ ਲਵਾ ਕੇ ਲਿਆਉਂਗੀ। ਹੁਣ ਅਸੀਂ ਫਟਾਫਟ ਜਾਵਾਂਗੇ ਖੇਤ ਗੇੜੀ ਲਾਉਣ। ਘਿਓ ਨਾਲ ਧੂੰਆਂ ਜਿਹਾ ਹੋ ਜਾਂਦਾ।
ਗਰਮੀ ਬੜੀ ਰੋਟੀ ਦੇ ਟਾਈਮ। ਫਿਰ ਮੈਂ ਇੱਕ ਨਾ ਸੂਟ ਕੋਈ ਵੀ ਆਉਣਾ ਆਪਾਂ ਸਵਾ ਕੇ ਕਿਤੇ ਜਾਂਦੇ ਨਹੀਂ, ਆਉਂਦੇ ਨਹੀਂ ਤੇ ਘਰੇ ਹੀ ਪਏ ਸਵਾ ਸਵਾ ਕੇ ਰੱਖੀ ਦਈਦੇ ਆ। ਐਤਕੀ ਸਾਰੇ ਸੂਟ ਇੱਕ ਇੱਕ ਵਾਰੀ ਪਾਇਆ, ਆਹ ਦੂਜੀ ਵਾਰ ਪਾਇਆ, ਇੱਕ ਨੀਲਾ ਸਵਾਇਆ, ਉਹ ਵੀ ਇੱਕ ਵਾਰੀ ਪਾ ਕੇ ਘਰੇ, ਭੂਆ ਘਰੇ ਗਈ ਸੀ ਉਦੋਂ ਪਾ ਕੇ। ਰੋਟੀ ਲੈਣੀ? ਬਿੱਲੇ ਦੀ, ਬਿੱਲੇ ਦੀ ਲੈ ਜਾ। ਆ ਲੈ। ਹੁਣ ਵੀ ਆ ਗਿਆ ਬਿੱਲਾ। ਬਿੱਲੇ ਨੂੰ ਰੋਟੀ ਪਾਉਂਦਾ ਹੁਣ। ਆਪਦੀ ਖਾ ਲਈ ਰੋਟੀ? ਫਿਰ ਲੈ ਕੇ ਨਹੀਂ ਜਾਣਾ ਮੈਂ, ਰੋਟੀ ਖਾ ਲਾ ਪਹਿਲਾਂ। ਇਹਦੀ ਨਹੀਂ ਸੱਚਦੀ, ਇਹ ਤਾਂ ਬਹੀ ਆ। ਆਪਦੀ ਲੈ ਜਾ। ਰੋਟੀ ਖਾ ਲਾ, ਫਿਰ ਲੈ ਕੇ ਜਾਊਂ, ਨਹੀਂ ਮੈਂ ਲੈ ਕੇ ਨਹੀਂ ਜਾਣਾ। ਰੱਜ ਪੁੱਜ ਕੇ ਲੈ ਕੇ ਜਾਊਂ।
ਜੀ ਹੁਣ ਆਪਾਂ ਬਣਾ ਲਈਏ ਦਵਾ ਦਵ ਰੋਟੀ ਤੇ then ਉਸ ਤੋਂ ਬਾਅਦ ਚੱਲਾਂਗੇ ਖੇਤ। ਜਪਜੋਤ ਡਿਨਰ ਕਰ ਰਿਹਾ ਕਿਉਂਕਿ ਫੇਵਰੇਟ ਪਕੌੜਿਆਂ ਦੀ ਸਬਜ਼ੀ ਹੈ ਤੇ ਡਿਨਰ ਅੱਜ ਥੋੜਾ ਜਲਦੀ ਕਰ ਰਿਹਾ। ਤੇ ਆਪਾਂ ਹੁਣ ਰੋਟੀ ਬਣਾ ਕੇ ਤੇ ਆਪਾਂ ਰੋਟੀ ਸ਼ਾਮ ਆ ਕੇ ਖਾਵਾਂਗੇ। ਗੇੜਾ ਕੱਢ ਆਈਏ ਖੇਤ ਦਾ, ਨਾਲੇ ਪਸੀਨਾ ਸੁੱਕ ਜਾਊਗਾ ਤੇ ਆ ਕੇ ਫਿਰ ਆਪਾਂ ਕਰਾਂਗੇ ਰੋਟੀ ਪਾਣੀ ਖਾ ਲਾਂਗੇ ਤੇ ਬਰਤਨ ਥੋੜਾ ਜਿਹਾ ਕੰਮ ਰਹਿ ਜਾਊਗਾ। ਤੇ ਪਲੀਜ਼ ਸਾਰੇ ਜਣੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਹੈ ਜੀ। ਜਿਹੜੇ ਕਰਦੇ ਹੋ ਤਾਂ ਮੈਨੂੰ ਪਤਾ ਹੀ ਆ, ਜਿਹੜੇ ਨਹੀਂ ਵੀ ਕਰਦੇ ਪਲੀਜ਼ ਤੁਹਾਨੂੰ ਰਿਕੁਐਸਟ ਆ, ਤੁਸੀਂ ਵੀ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ, ਹਨਾ। ਕਿਉਂਕਿ ਪਤਾ ਕੀ ਗੱਲ ਹੁੰਦੀ ਹੈ, ਜਦੋਂ ਆਪਾਂ ਕਿਸੇ ਦੇ ਚੈਨਲ ਤੇ ਆਉਂਦੇ ਹਾਂ, ਹਨਾ, ਉਹਦੀ ਵੀਡੀਓ ਨੂੰ ਓਪਨ ਕਰ ਲਿਆ ਇੱਕ ਵਾਰੀ, ਉਹਦਾ ਮਤਲਬ ਇਹ ਹੁੰਦਾ ਜੇਕਰ ਤੁਸੀਂ ਓਪਨ ਕਰ ਲਿਆ ਨਾ ਤਾਂ ਉਹਨੂੰ ਦਿਲ ਤੋਂ ਮਤਲਬ ਉਹਨੂੰ ਵਾਚ ਕਰ, ਨਹੀਂ ਟਾਈਮ ਹੈਗਾ, ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਆਪਣੇ ਕੋਲ ਵਾਚ ਕਰਨ ਦਾ ਟਾਈਮ ਨਹੀਂ ਹੁੰਦਾ, ਲਗਾ ਕੇ ਰੱਖ ਦਈਦੀ ਆ। ਮੈਂ ਵੀ ਇਦਾਂ ਹੀ ਕਰਦੀ ਆ, ਕਈ ਵਾਰ ਨਹੀਂ ਮੇਰੇ ਕੋਲ ਟਾਈਮ ਹੁੰਦਾ ਤੇ ਆਪਾਂ ਵਲੌਗ ਨੂੰ ਨਾ ਲਾ ਕੇ ਰੱਖ ਦਈਦਾ, ਪਰ ਇਦਾਂ ਨਹੀਂ ਗਾ ਕਿ ਮਾੜੀ ਨੀਤ ਨਾਲ ਉਹਦੀ ਐਡ ਨੂੰ ਸਕਿੱਪ ਕਰ ਦਈਏ ਜਾਂ ਉਹਦੇ ਵਲੌਗ ਨੂੰ ਉੱਥੇ ਛੱਡ ਕੇ ਉਹਦਾ ਇੰਪ੍ਰੈਸ਼ਨ ਡਾਊਨ ਕਰ ਦਈਏ, ਕਿਸੇ ਦੇ ਨੁਕਸਾਨ ਵਾਲੀ ਗੱਲ ਹੋ ਜਾਂਦੀ ਹੈ। ਪਤਾ ਕੀ ਹੁੰਦਾ, ਜਦੋਂ ਆਪਾਂ ਵੀਡੀਓ ਨੂੰ ਔਨ ਕਰ ਲਿਆ, ਉਹਨੂੰ ਤੁਸੀਂ ਕੱਟ ਕੱਟ ਕੇ ਦੇਖੋਗੇ ਜਾਂ ਐਡ ਨੂੰ ਸਕਿੱਪ ਕਰੋਗੇ, ਉਹਦੇ ਨਾਲ ਕੁਛ ਨਹੀਂ, ਤੁਹਾਡਾ ਕੁਛ ਨਹੀਂ ਜਾਣਾ। ਜਿਹੜਾ ਬੰਦੇ ਨੇ ਵੀਡੀਓ ਤੇ ਮਿਹਨਤ ਲਾਈ ਆ, ਹਨਾ, ਬਣਾਈ ਆ, ਉਹਦਾ ਜਿਹੜਾ ਵੀਡੀਓ ਦਾ ਇੰਪ੍ਰੈਸ਼ਨ ਆ ਉਹ ਡਾਊਨ ਹੋ ਜਾਂਦਾ। ਸੋ ਸਾਰੇ ਜਣੇ ਗੱਲ ਨੂੰ ਸਮਝੋ, ਜਿਹੜੇ ਨਹੀਂ ਸਮਝਦੇ ਉਹ ਸਮਝੋ, ਜਿਹੜੇ ਸਮਝਦੇ ਹੋ ਤਾਂ ਮੈਨੂੰ ਵੀ ਪਤਾ ਜਿਹੜੇ ਸਮਝਦੇ ਆ। ਜਿਹੜੇ ਭੈਣ ਭਾਈ ਦਿਲ ਤੋਂ ਜੁੜੇ ਹੋਏ ਉਹਨਾਂ ਨੂੰ thank you so ਮੱਚ, ਹਨਾ, ਤੁਸੀਂ ਰੋਜ਼ ਸਪੋਰਟ ਕਰਦੇ ਹੋ, ਦਿਲ ਤੋਂ ਸਪੋਰਟ ਕਰਦੇ ਹੋ। ਤੇ ਜਿਹੜੇ ਕਰਦੇ ਵੀ ਆ ਤੇ ਗਲਤੀਆਂ ਵੀ ਕਰਦੇ ਨੇ, ਤੇ ਉਹਨਾਂ ਨੂੰ ਲਈ ਰਿਕੁਐਸਟ ਹੈ ਕਿ ਪਲੀਜ਼ ਸਾਰੇ ਜਣੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਜੀ। Thank you so ਮੱਚ ਸਾਰਿਆਂ ਦਾ ਜਿਹੜੇ ਦਿਲ ਤੋਂ ਸਪੋਰਟ ਕਰਦੇ ਨੇ, ਫਿਰ ਤੋਂ ਇੱਕ ਵਾਰ thank you ਆ। ਤੇ ਚਲੋ ਜੀ, ਵਲੌਗ ਨੂੰ ਫੁੱਲ ਇੰਜੋਏ ਕਰਿਆ ਕਰੋ, ਸਪੋਰਟ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ।
ਤੇ ਚਲੋ ਜੀ, ਹੁਣ ਤੁਹਾਨੂੰ ਮਿਲਾਂਗੇ ਸਿੱਧਾ ਆਪਾਂ ਖੇਤ ਚ ਆ ਕੇ। ਹੁਣ ਮੈਂ ਫੋਨ ਕਰਦੀ ਇਹਨਾਂ ਨੂੰ। ਤੇ ਲਓ ਜੀ, ਆਪਾਂ ਪਹੁੰਚ ਗਏ ਖੇਤ। ਤੁਸੀਂ ਸਾਨੂੰ ਫੋਨ ਹੀ ਨਹੀਂ ਕਰਿਆਗਾ।
5 ਮਿੰਟ ਗਿਆ ਸੀ।
ਤੁਸੀਂ ਆਏ ਕਿ ਅਸੀਂ ਫੋਨ ਨਹੀਂ ਕਰਨਾ?
ਹਾਂ,
ਓ ਮਾਈ ਗॉड। ਲਓ ਜੀ, ਆਪਾਂ ਆ ਗਏ ਖੇਤ। ਆਹ ਬੀਜ ਕੇ ਗਏ ਸੀ ਉਦਣ?
ਪਹਿਲਾਂ ਆ ਬੀਜੀ ਆ, ਹੁਣ ਇੱਧਰਲੀ ਬੀਜਤੀ ਆ। ਦੋਨੇ ਬੀਜੀ।
ਅੱਛਾ, ਤਿੰਨੇ ਆਪਣੇ ਹੀ ਆ ਪੱਠਿਆਂ ਵਾਲੇ। ਉਹ ਲੈ ਕੇ ਜਾਂਦੇ ਡੈਡੀ ਵੱਡੇ ਵੱਡੇ ਜਿਹੜਾ।
ਬਸ ਆਹ ਉਹ ਰਹਿ ਗਿਆ ਇੰਨਾ।
ਇੱਕ ਦੋ ਕੁ ਦਿਨਾਂ ਚ ਜਾਊਗਾ ਕਿ ਇੱਕ ਦਿਨ ਚ ਜਾਊ?
ਨਹੀਂ, ਦੋ ਕੁ ਦਿਨ।
ਦੋ ਕੁ ਦਿਨ ਜਾਣਾ। ਉਹ ਜਹਾਜ਼ ਉੱਡੇ ਫਿਰਦੇ ਆ। ਇੰਨਾ ਮਜ਼ਾ, ਸਕੂਨ, ਹਾਏ ਕਿੰਨੀ ਠੰਡੀ ਹਵਾ ਆ ਰਹੀ ਹੈ ਨਾ, ਬੋਲਦੇ ਨਹੀਂ,
ਉਹ ਜਾਂਦੀ ਉਹ ਲੈ ਤੈਨੂੰ ਪਤਾ ਮੈਂ ਤਾਂ ਸੀ ਖੇਤਾਂ ਦਾ।
ਇੰਨੀ ਕੁ ਠੰਡੀ ਹਵਾ ਆ ਰਹੀ ਹੈ ਨਾ, ਸੱਚੀ ਦੱਸੋ ਬਹੁਤ ਜ਼ਿਆਦਾ ਠੰਡੀ ਆ ਰਹੀ ਹੈ।
ਉਹ ਵੀ ਆਪਣੀ ਆ।
ਬੋਲਦੇ ਨਹੀਂ, ਮਜ਼ਾ ਹੀ ਬਹੁਤ ਆ ਰਿਹਾ। ਲਓ ਜੀ, ਬੜਾ ਮਜ਼ਾ ਆ ਰਿਹਾ। ਕਿਸੇ ਹੋਰ ਦੇ ਖੇਤ ਆ ਉਹ ਟਾਂਡੇ ਜੇ।
ਕਿਹੜੇ? ਹਾਂ, ਕੋਈ ਗੱਲ ਨਹੀਂ ਪੁੱਤ, ਫਿਰ ਕੀ ਹੋ ਗਿਆ।
ਦੋ ਦੋ
ਨਹੀਂ ਪੁੱਤ, ਹੁਣ ਇੱਥੇ ਨਹੀਂ, ਇੱਥੇ ਸੜਕ ਵੱਜ ਬਸ ਚੱਲਦੇ ਹੀ ਆਪਾਂ ਤਾਂ।
ਨੀਚੇ ਨਹੀਂ ਹੁਣ ਆਪਾਂ 2 ਮਿੰਟ ਆਏ ਹੈਗੇ ਬਸ, ਇਹ ਤੋਂ ਬਾਅਦ ਆਪਾਂ ਫਿਰ ਚੱਲ ਜਾਂਗੇ।
ਬਸ 2 ਮਿੰਟ ਚੱਲਦੇ ਹੀ ਆਪਾਂ ਤਾਂ ਪੁੱਤ।
ਹਵਾ ਵੇਖੋ, ਆਏ ਸੀ 2 ਮਿੰਟ ਵਾਸਤੇ ਆਏ ਸੀ। ਜਪ ਜੋਤ ਨੂੰ ਗੇੜਾ ਕਢਾਉਣਾ ਸੀਗਾ ਆਪਾਂ। ਕਿਵੇਂ ਲੱਗਾ ਜੋਤ ਆ ਕੇ? ਕਿਵੇਂ ਲੱਗਾ? ਅੱਛਾ ਅੱਛਾ ਲੱਗਾ ਜਪ ਜੋਤ ਨੂੰ। ਛੋਟੇ ਦਾਦੂ ਆਏ ਹੈ?
ਮੋਟਰਸਾਈਕਲ ਚਲਾਣੀ ਪੁੱਤ, ਮੋਟਰਸਾਈਕਲ।
ਪਾਪਾ ਨਾਲ ਬੈਠੂਗਾ, ਪਾਪਾ ਨਾਲ ਬੈਠੇਗਾ ਤੂੰ ਜਪ ਜੋਤ? ਇੱਧਰ ਦੱਸੋ ਪਹਿਲਾਂ, ਪਾਪਾ ਨਾਲ ਬੈਠੇਗਾ? ਹਾਂਜੀ ਬੋਲਦੇ ਆ। ਹਾਂਜੀ ਮੰਮਾ ਜੀ। ਤੇ ਚਲੋ ਜੀ, ਹੁਣ ਫਿਰ ਆਪਾਂ ਚੱਲਦੇ ਆ। ਤੇ ਕੁਛ ਨੀਗਾ, ਕੱਲੇ ਪੱਠੇ ਬੀਜੇ ਆ ਤੇ ਸਬਜ਼ੀ ਐਤਕੀ ਆਪਣੀ ਹੋਈ ਨਹੀਂ ਸੀ ਢੰਗ ਨਾਲ। ਤੇ ਵਾਹ ਵੂ ਕੀ ਬੀਜਤਾ ਸੀ ਇਹਨਾਂ ਨੇ ਉਹ।
ਨਹੀਂ ਪੁੱਤ, ਦੱਸ ਤੂੰ ਕਿਹੜਾ ਘਰੇ ਆ।
ਚਲੋ ਜੀ, ਹੁਣ ਆਪਾਂ ਚੱਲਦੇ ਆ। ਤੁਸੀਂ ਕਿੱਥੇ ਰੁਕਣਾ?
ਮੈਂ ਤਾਂ ਨਹੀਂ ਕਿਤੇ ਰਾਹ ਰਸਤੇ 'ਚ ਫਰਿੱਜ 'ਚ ਵੇਖਾਂ ਜੇ ਹੋਇਆ ਤਾਂ।
ਚਲੋ ਜੀ, ਚੱਲਦੇ ਹੁਣ ਆਪਾਂ, ਫਿਰ ਘਰ ਜਾ ਕੇ ਮਿਲਦੇ ਆ। ਚਲੋ ਜੀ, ਵਲੌਗ ਦਾ ਮੈਂ ਤਾਂ ਸੋਚਦੀ ਇੱਥੇ ਹੀ ਕਰਦੇ ਐਂਡ, ਕਿਉਂਕਿ ਘਰ ਜਾ ਕੇ ਮੈਂ ਹਨਾ ਵਲੌਗ ਦਾ ਕਰਦੇ ਆਪਾਂ ਅੱਜ ਖੇਤਾਂ ਦੇ ਵਿੱਚ ਹੀ ਐਂਡ ਕਰਦੇ ਆ। ਤੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।